ਕਿਉਂਕਿ ਡੋਨਾਲਡ ਟਰੰਪ ਇੱਕ ਕਾਰੋਬਾਰੀ ਬੰਦਾ ਹੈ। ਜਦੋਂ ਨਾ ਕੋਈ ਕਾਰੋਬਾਰੀ ਬੰਦਾ ਕਿਸੇ ਕੁਰਸੀ ਤੇ ਬੈਠਦਾ, ਖਾਸ ਤੌਰ ਤੇ ਸਿਆਸੀ ਕੁਰਸੀ ਜਿਹੜੀ ਹੁੰਦੀ ਹੈ, ਤਾਂ ਉਹਦੇ ਅੰਦਰਲਾ ਸੌਦਾਗਰ ਬੰਦਾ ਹੈ ਜਿਹੜਾ, ਉਹ ਖਤਮ ਨਹੀਂ ਹੋ ਰਿਹਾ ਹੁੰਦਾ। ਸੋ ਜਿਨ੍ਹਾਂ ਨੂੰ ਡਰਾਮੇ ਕਰਨ ਦੀ ਆਦਤ ਹੁੰਦੀ ਹੈ, ਉਹ ਡਰਾਮੇ ਕਈ ਵਾਰ ਹੱਦੋਂ ਵੱਧ ਜਾਂਦੇ ਆ। ਕਈ ਵਾਰ ਉਸ ਅਹੁਦੇ ਨੂੰ ਉਹ ਉਸਦੇ ਅਹੁਦੇ ਦੇ ਮੇਚ ਦੇ ਨਹੀਂ ਹੁੰਦੇ, ਉਸ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਹੁੰਦਾ। ਖਾਸ ਤੌਰ ਤੇ ਇਹ ਜੋ ਬਹਿਸ ਹੋਈ ਹੈ, ਇਹ ਬਹਿਸ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ, ਨਾ ਹੀ ਕਦੇ ਇਸ ਤਰ੍ਹਾਂ ਹੋਈ ਆ। ਏਜੰਟ ਕਿਸ ਤਰ੍ਹਾਂ ਫਾਇਦਾ ਉਠਾਉਂਦੇ ਆ, ਕਿਸ ਤਰ੍ਹਾਂ ਸ਼ਿਕਾਰ ਬਣਾਉਂਦੇ ਨੇ ਭੋਲੇ ਭਾਲੇ ਲੋਕਾਂ ਨੂੰ, ਉਹ ਦੇਖੋ ਕਿਸ ਤਰ੍ਹਾਂ। ਕਿਉਂਕਿ ਨਾ ਜਦੋਂ ਪੰਜਾਬ ਦੇ ਵਿੱਚ ਭਾਵੇਂ ਕੋਈ ਟੂਰਿਸਟ ਵੀਜ਼ਾ ਜਾਂ ਸਟੂਡੈਂਟ ਵੀਜ਼ਾ, ਜਦੋਂ ਵੀ ਕੋਈ ਟਰੈਵਲ ਏਜੰਟ ਦੇ ਕੋਲ ਜਾਂਦਾ ਹੈ, ਲਗਭਗ ਬਹੁਤੇ ਪਰਿਵਾਰਾਂ ਦੀ ਇਹ ਕਹਾਣੀ ਹੁੰਦੀ ਹੈ ਕਿ ਉਹ ਆਪਣਿਆਂ ਤੋਂ, ਸ਼ਰੀਕੇ ਵਾਲਿਆਂ ਤੋਂ ਜਾਂ ਰਿਸ਼ਤੇਦਾਰਾਂ ਤੋਂ ਚੋਰੀ ਚੋਰੀ ਇਹ ਕੰਮ ਸਿਰੇ ਚੜਾਉਣਾ ਸੋਚਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਤਾਜ਼ਾ ਅਪਡੇਟ, ਮੈਂ Pritpal Mahorana. White House ਵਿੱਚ ਜਿਸ ਤਰ੍ਹਾਂ U S president Donald Trump ਤੇ ਯੂਕਰੇਨ ਪ੍ਰੈਜ਼ੀਡੈਂਟ ਵਲਾਦੀਮੀਰ Zelenskyy ਦਰਮਿਆਨ ਗਰਮਾ ਗਰਮ ਬਹਿਸ ਹੋਈ, ਉਸ ਬਹਿਸ ਨੇ ਅਜਿਹਾ ਰੂਪ ਅਖਤਿਆਰ ਕਰ ਲਿਆ ਕਿ ਪੂਰੀ ਦੁਨੀਆ ਤੱਕ ਇੱਕ ਸੁਨੇਹਾ ਗਿਆ, ਪਰ ਉਸ ਸੁਨੇਹੇ ਦੇ ਕਈ ਰੂਪ ਨੇ। ਯੂਕਰੇਨ ਪ੍ਰੈਜ਼ੀਡੈਂਟ ਆਪਣੀ ਸੈਨਾ ਦੀ ਯੁੱਧ ਵਾਲੀ ਪੋਸ਼ਾਕ ਹੈ, ਉਸ ਵਰਦੀ 'ਚ, ਉਹਨਾਂ ਕੱਪੜਿਆਂ 'ਚ ਆਏ ਸਨ। ਪੁੱਛਿਆ ਗਿਆ, ਤੁਸੀਂ ਪੈਂਟ ਕੋਟ ਕਿਉਂ ਨਹੀਂ ਪਾਇਆ, ਹੋਰ ਪੋਸ਼ਾਕ ਕਿਉਂ ਨਹੀਂ ਪਾਈ? ਤਾਂ ਉਹਨਾਂ ਅਹਿਸਾਸ ਕਰਵਾਇਆ ਕਿ ਹਾਲੇ ਸਾਡੇ ਮੁਲਕ ਵਿੱਚ ਯੁੱਧ ਚੱਲ ਰਿਹਾ, ਜੰਗ ਚੱਲ ਰਹੀ ਹੈ। ਹਾਲਾਂਕਿ ਮੌਕਾ ਡੋਨਲਡ ਟਰੰਪ ਦੇ ਨਾਲ, ਡੋਨਲਡ ਟਰੰਪ ਦੀ ਵਿਚੋਲਗੀ 'ਚ ਦੋਵੇਂ ਮੁਲਕਾਂ ਯੂਕਰੇਨ ਤੇ ਰਸ਼ੀਆ 'ਚ ਸ਼ਾਂਤੀ ਵਾਰਤਾ ਕਾਇਮ ਕਰਨ ਦਾ ਸੀ, ਕਿਉਂਕਿ ਡੋਨਲਡ ਟਰੰਪ ਵਾਰ-ਵਾਰ ਆਖ ਰਹੇ ਸਨ ਕਿ ਉਹ ਦੋਵੇਂ ਮੁਲਕਾਂ 'ਚ ਸ਼ਾਂਤੀ ਚਾਹੁੰਦੇ ਨੇ, ਪਰ ਉਸ ਸ਼ਾਂਤੀ ਦੇ ਬਦਲੇ ਵੀ ਬੜਾ ਕੁਝ ਚਾਹੁੰਦੇ ਨੇ। ਚਾਹੁੰਦੇ ਨੇ ਕਿ ਤਿੰਨ ਸੌ ਪੰਜਾਹ ਮਿਲੀਅਨ ਡਾਲਰ ਜੋ ਯੂ ਐਸ ਨੇ ਯੂਕਰੇਨ ਨੂੰ ਹੈਲਪ ਦੇ ਤੌਰ ਤੇ ਦਿੱਤਾ ਸੀ ਇਸ ਯੁੱਧ 'ਚ, ਕਹਿੰਦੇ ਵੀ ਉਹ ਸਾਡਾ ਵਾਪਸ ਕਰੋ। ਜੇਕਰ ਨਹੀਂ ਵਾਪਸ ਕਰ ਸਕਦੇ ਤਾਂ ਤੁਸੀਂ ਯੂਕਰੇਨ ਦੇ ਜਿੰਨੇ ਰੇਅਰ ਮਿਨਰਲਸ ਹੈ, ਉਹ ਕੱਢਣ ਦੀ ਆਗਿਆ ਦਿਓ। ਰਸ਼ੀਆ ਨੂੰ ਇਸ ਸ਼ਾਂਤੀ ਦੇ ਬਦਲੇ ਜਿੰਨੇ ਰਸ਼ੀਆ ਦੇ ਕਬਜ਼ੇ 'ਚ ਯੂਕਰੇਨ ਦੇ ਹਿੱਸੇ ਆ, ਉਹ ਰਸ਼ੀਆ ਦੇ ਗਿਣੇ ਜਾਣਗੇ, ਮੰਨੇ ਜਾਣਗੇ। ਤੇ ਇਹ ਸ਼ਾਂਤੀ ਵਾਰਤਾ ਲਗਭਗ ਐਕਸਪੈਕਟਡ ਸੀ ਕਿ ਵਾਈਟ ਹਾਊਸ ਵਿੱਚ ਇਸ ਦੀ ਅਨਾਉਂਸਮੈਂਟ ਹੋਗੀ, ਪਰ ਜਦੋਂ ਯੂਕਰੇਨ ਪ੍ਰੈਜ਼ੀਡੈਂਟ ਉਸ ਪ੍ਰੈਸ ਕਾਨਫਰੰਸ 'ਚ ਬੈਠਦੇ ਆ, ਪ੍ਰੈਜ਼ੀਡੈਂਟ ਦੇ ਸਾਹਮਣੇ, ਡੋਨਲਡ ਟਰੰਪ ਦੇ ਤੇ ਵਾਈਸ ਪ੍ਰੈਜ਼ੀਡੈਂਟ ਦੇ ਸਾਹਮਣੇ ਇੱਕ ਗਰਮਾ ਗਰਮ ਐਸੀ ਬਹਿਸ ਹੁੰਦੀ ਆ ਜੋ ਕਿ ਕਾਫੀ ਨੀਵੇਂ ਪੱਧਰ ਦੀ ਤੂੰ ਤੂੰ ਮੈਂ ਮੈਂ ਤੱਕ, ਇੱਥੋਂ ਤੱਕ ਕਿ ਗਾਲੀ ਗਲੋਚ ਤੱਕ ਵੀ ਪਹੁੰਚ ਜਾਂਦੀ ਹੈ। ਇੱਕ ਦੂਸਰੇ ਨੂੰ ਸਟੂਪਿਡ ਤੱਕ ਆਖਿਆ ਜਾਂਦਾ ਹੈ। ਡੋਨਲਡ ਟਰੰਪ ਨੇ ਯੂਕਰੇਨ ਪ੍ਰੈਜ਼ੀਡੈਂਟ ਨੂੰ ਸਟੂਪਿਡ ਆਖਿਆ ਤੇ ਇਸ ਦੇ ਨਾਲ ਨਾਲ ਸਾਬਕਾ ਰਾਸ਼ਟਰਪਤੀ ਬਾਈਡਨ ਤੇ ਓਬਾਮਾ ਤੱਕ ਨੂੰ ਵੀ ਘੱਟ ਤਜਰਬੇ ਵਾਲੇ ਤੇ ਸਟੂਪਿਡ ਆਖ ਦਿੱਤਾ। ਇਹ ਗਰਮਾ ਗਰਮ ਬਹਿਸ ਇੱਥੇ ਤੱਕ ਪਹੁੰਚ ਗਈ ਕਿ ਯੂਕਰੇਨ ਦੇ ਪ੍ਰੈਜ਼ੀਡੈਂਟ White House ਦੀ ਉਹ ਮੀਟਿੰਗ ਛੱਡ ਕੇ, ਹਾਲਾਂਕਿ ਬਾਅਦ ਵਿੱਚ ਲੰਚ ਵੀ ਤਿਆਰ ਸੀ, ਉਹ ਵੀ ਛੱਡ ਕੇ White House ਦੇ ਵਿੱਚੋਂ ਚਲੇ ਗਏ। ਜਾਂਦੇ ਜਾਂਦੇ ਡੋਨਲਡ ਟਰੰਪ ਨੇ ਇਹ ਵੀ ਆਖਿਆ ਕਿ ਜੇਕਰ ਉਹ ਦੁਬਾਰਾ ਸ਼ਾਂਤੀ ਵਾਰਤਾ ਕਰਨਾ ਚਾਹਣ ਤਾਂ ਉਹਨਾਂ ਦਾ welcome ਹੈ। ਕੁੱਲ ਮਿਲਾ ਕੇ ਪੀਸ ਦੀ ਜਾਂ ਫਿਰ ਇਹ ਬਿਜ਼ਨਸ ਦੀ ਇੱਕ ਕਾਰੋਬਾਰ ਦੀ ਡੀਲ ਸੀ ਡੋਨਲਡ ਟਰੰਪ ਦੀ, ਉਹ ਸਿਰੇ ਨਹੀਂ ਚੜ੍ਹ ਸਕੀ। ਇਸ ਕਾਰਵਾਈ ਨੂੰ ਲੈ ਕੇ ਜਿੱਥੇ ਯੂਰਪ ਤੇ ਕੈਨੇਡਾ ਇਕੱਠੇ ਬਹੁਤੇ ਮੁਲਕ ਨੇ ਜਿਹੜੇ ਉਹ ਯੂਕਰੇਨ ਦੇ ਨਾਲ ਖੜ੍ਹੇ ਨੇ, ਤੇ ਡੋਨਲਡ ਟਰੰਪ ਦੀ ਇਸ ਕਾਰਵਾਈ ਨੂੰ ਲੈ ਕੇ America ਵਿੱਚ ਵੀ ਵੱਖ-ਵੱਖ ਤਰ੍ਹਾਂ ਦਾ ਪ੍ਰਤੀਕਰਮ ਆਉਣਾ ਸ਼ੁਰੂ ਹੋ ਗਿਆ। ਕੁੱਲ ਮਿਲਾ ਕੇ ਇਹ ਕਾਰਵਾਈ ਯੂ ਐਸ White House ਦੇ ਇਤਿਹਾਸ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਬਹਿਸ, ਖਾਸ ਤੌਰ ਤੇ ਪ੍ਰੈਜ਼ੀਡੈਂਟ ਦੇ ਵੱਲੋਂ, ਇਸ ਅਹੁਦੇ ਵੱਲੋਂ ਇਸ ਤਰ੍ਹਾਂ ਦੀ ਬਹਿਸ ਨੀਵੇਂ ਪੱਧਰ ਦੀ, ਉਹ ਕਦੇ ਵੀ ਨਹੀਂ ਦੇਖੀ ਗਈ, ਨਹੀਂ ਪਾਈ ਗਈ। ਯੂ ਐਸ ਦੇ ਇਤਿਹਾਸ ਵਿੱਚ ਕਦੇ ਵੀ White House ਦੇ ਵੱਲੋਂ ਇਸ ਪੱਧਰ ਦੀ ਸ਼ਬਦਾਵਲੀ, ਇਸ ਤਰ੍ਹਾਂ ਦੀ ਬਹਿਸ ਕਦੇ ਲੋਕਾਂ ਨੇ ਨਾ ਸੁਣੀ ਆ, ਨਾ ਦੇਖੀ ਆ। ਸੋ ਇਸ ਦਾ ਕੀ ਮੈਸੇਜ ਆਉਂਦਾ ਡੋਨਲਡ ਟਰੰਪ ਦੇ ਖੁਦ ਦੇ ਰੋਹਬ ਤੇ, ਦਬਦਬੇ ਤੇ ਜਾਂ ਫਿਰ ਉਹਨਾਂ ਦੀ ਯੋਗਤਾ ਤੇ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਉੱਠਦੇ ਆ। ਨਾਲ ਜੁੜਦੀ ਹੋਰ ਕਹਾਣੀ ਆ, ਸੈਕਰਾਮੈਂਟੋ ਸਿੱਖ ਟੈਂਪਲ ਦੇ ਵੱਲੋਂ ਡੋਨਲਡ ਟਰੰਪ ਦੇ ਉਸ ਹੁਕਮ ਦਾ ਵਿਰੋਧ ਕੀਤਾ ਗਿਆ ਸੀ। ਕੋਰਟ 'ਚ ਕੇਸ ਫਾਈਲ ਕੀਤਾ ਗਿਆ ਸੀ ਕਿ ਸਿੱਖ ਟੈਂਪਲ ਦੇ ਵਿੱਚ ਆਈਸ ਦੇ ਵੱਲੋਂ ਰੇਡ ਕਰਨੀ ਜਾਂ ਚੈੱਕ ਕਰਨਾ ਉਹ ਜਾਰੀ ਸੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵੱਲੋਂ ਆਖਿਆ ਗਿਆ ਸੀ ਕਿ ਬਹੁਤ ਸਾਰੇ ਸ਼ਰਧਾਲੂ ਸ਼ਾਂਤੀ ਦੇ ਲਈ ਅਰਦਾਸ ਕਰਨ ਦੇ ਲਈ ਸਿੱਖ ਟੈਂਪਲ 'ਚ ਆਉਂਦੇ ਨੇ। ਉਹਨਾਂ ਵਿੱਚ ਡਾਕੂਮੈਂਟਡ ਵੀ ਹੋ ਸਕਦੇ ਆ, ਅਨਡਾਕੂਮੈਂਟਡ ਵੀ ਹੋ ਸਕਦੇ ਆ, ਕਿਉਂਕਿ ਉੱਥੇ ਕਿਸੇ ਨੂੰ ਚੈੱਕ ਜਾਂ ਵਿਤਕਰਾ ਤਾਂ ਨਹੀਂ ਕੀਤਾ ਜਾ ਸਕਦਾ ਨਾ ਰੱਬ ਦੇ ਘਰ ਵਿੱਚ ਵੀ ਕੌਣ ਆਵੇ ਕੌਣ ਨਾ ਆਵੇ। ਇਹ ਵੀ ਦੱਸਿਆ ਗਿਆ ਸੀ ਕਿ ਸਿੱਖ ਟੈਂਪਲ ਦੀ ਰੋਜ਼ਾਨਾ ਦੀ ਕਾਰਵਾਈ ਆ ਮਰਿਆਦਾ ਵਿੱਚ ਵਿਘਨ ਪੈਂਦਾ, ਇਸ ਕਰਕੇ ਆਈਸ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਐਨਫੋਰਸਮੈਂਟ ਏਜੰਸੀ ਦੇ ਵੱਲੋਂ ਚੈੱਕ ਨਾ ਕੀਤਾ ਜਾਵੇ। ਤਾਂ ਜੱਜ ਨੇ ਉਹਨਾਂ ਦੀ ਫੇਵਰ ਕੀਤੀ ਹੈ ਤੇ ਰੋਕ ਲਗਾਈ ਹੈ ਸਿੱਖ ਟੈਂਪਲ ਤੇ ਕਿਸੇ ਵੀ ਤਰ੍ਹਾਂ ਦੀ ਚੈਕਿੰਗ ਤੇ। ਹਾਲਾਂਕਿ ਇਸ ਨੂੰ ਵੱਡੀ ਜਿੱਤ ਮੰਨਿਆ ਜਾ ਰਿਹਾ, ਪਰ ਡੋਨਲਡ ਟਰੰਪ ਦੇ ਬਹੁਤ ਸਾਰੇ ਅਜਿਹੇ ਹੁਕਮ ਨੇ ਜਿਨ੍ਹਾਂ ਨੂੰ ਕਿ ਕੋਰਟ ਦੇ ਵੱਲੋਂ ਬਲੌਕ ਕੀਤਾ ਗਿਆ ਜਾਂ ਰੋਕਿਆ ਜਾਂਦਾ ਹੈ। ਪਰ ਉਹੀ ਡੋਨਲਡ ਟਰੰਪ ਹੁਣ ਯੂਕਰੇਨ ਦੇ ਪ੍ਰੈਜ਼ੀਡੈਂਟ ਦੇ ਨਾਲ ਇੱਕ ਅਜਿਹੀ ਬਹਿਸ ਦੇ ਵਿੱਚ ਇੱਕ ਅਜਿਹਾ ਡਰਾਮਾ ਜੋ ਕਿਤੇ ਇਹ ਵੀ ਲੱਗਦਾ ਕਿ ਹੋ ਸਕਦਾ ਹੈ ਡੋਨਲਡ ਟਰੰਪ ਦੇ ਵੱਲੋਂ ਯੂਕਰੇਨ ਪ੍ਰੈਜ਼ੀਡੈਂਟ ਨੂੰ ਜਾਣਬੁੱਝ ਕੇ ਉਕਸਾਇਆ ਜਾ ਰਿਹਾ ਸੀ, ਹਾਲਾਂਕਿ ਉਹ ਓਨਾ ਜ਼ਿਆਦਾ ਨਹੀਂ ਉਕਸਾਇਆ। ਸਾਰੇ ਕੈਮਰੇ ਔਨ ਹੋਣ, ਔਨ ਕੈਮਰਾ ਸਾਰਿਆਂ ਦੇ ਸਾਹਮਣੇ ਡਿਪਲੋਮੈਟ ਇਸ ਤਰ੍ਹਾਂ ਬਹਿਸ ਕਰਦੇ ਕਿਸੇ ਵੀ ਮੁਲਕ ਦੇ ਨਹੀਂ ਦੇਖੇ, ਯੂ ਐਸ ਦੇ ਤਾਂ ਕਦੇ ਵੀ ਨਹੀਂ। ਹਾਲਾਂਕਿ ਗਰਮਾ ਗਰਮੀ ਹੁੰਦੀ ਆ, ਪਰ ਉਹ ਆਫ ਕੈਮਰਾ ਕਿਸੇ ਰੂਮ ਦੇ ਵਿੱਚ ਹੁੰਦੀ ਆ। ਪਰ ਉਸ ਗਰਮਾ ਗਰਮ ਉਸ ਬਹਿਸ ਤੋਂ ਬਾਅਦ ਜਦੋਂ ਉਹ ਕੈਮਰੇ ਦੇ ਸਾਹਮਣੇ ਆਉਂਦੇ ਆ, ਦੋਵੇਂ ਡਿਪਲੋਮੈਟ, ਦੋਵੇਂ ਹਮਰੁਤਬਾ ਜਦੋਂ ਉਹ ਪ੍ਰੈਸ ਦੇ ਸਾਹਮਣੇ ਆਉਂਦੇ ਆ, ਤਾਂ ਉਹਨਾਂ ਦੀ ਸਮਾਈਲ ਜਾਂ ਉਹਨਾਂ ਦੀ ਵਰਡਿੰਗ ਹੈ ਉਹਨਾਂ ਦੇ ਹਾਵ ਭਾਵ ਤੋਂ ਹੀ ਜਰਨਲਿਸਟ ਅੰਦਾਜ਼ਾ ਲਗਾ ਰਹੇ ਹੁੰਦੇ ਆ ਕਿ ਬੈਕ ਡੋਰ ਤੇ ਕੀ ਕੁਝ ਹੋਇਆ ਹੋਵੇਗਾ ਔਰ ਉਸ ਦਾ ਕੀ ਇਫੈਕਟ ਹੋਵੇਗਾ। ਪਰ ਇਸ ਤਰ੍ਹਾਂ ਦੀ ਗਾਲੀ ਗਲੋਚ ਵਾਲੀ ਇੱਕ ਬਹਿਸ ਪ੍ਰੈਸ ਦੇ ਸਾਹਮਣੇ ਹੀ ਹੋ ਜਾਣੀ, ਇੱਥੋਂ ਤੱਕ ਕਿ ਪ੍ਰੈਸ ਨੂੰ, ਮੀਡੀਆ ਨੂੰ ਵੀ ਉੱਥੋਂ ਓਵਲ ਆਫਿਸ ਦੇ ਵਿੱਚੋਂ ਬਾਹਰ ਕੱਢਣਾ ਪਿਆ। ਤੇ ਉਸ ਤੋਂ ਬਾਅਦ ਇੰਨੀ ਗਹਿਮਾ ਗਹਿਮੀ ਹੋ ਗਈ ਕਿ ਯੂਕਰੇਨ ਪ੍ਰੈਜ਼ੀਡੈਂਟ ਸਾਰੀ ਮੀਟਿੰਗ ਛੱਡ ਕੇ ਵਾਪਸ ਚਲੇ ਗਏ, ਲੰਚ ਵੀ ਨਹੀਂ ਕੀਤਾ। ਸੋ ਡੋਨਲਡ ਟਰੰਪ ਦੇ ਇਹ ਡਰਾਮੇ ਚਾਰ ਸਾਲ ਚੱਲਣੇ ਆ, ਕਿਉਂਕਿ ਜਿਹੜੇ ਸ਼ਖਸ ਨੂੰ ਕਾਰੋਬਾਰ ਦੇ ਵਿੱਚੋਂ ਜਿਹੜਾ ਆਇਆ ਹੋਵੇ ਉਸ ਨੂੰ ਇਸ ਤਰ੍ਹਾਂ ਦੇ ਡਰਾਮੇ ਟੀਵੀ ਹੋਸਟ ਦੇ ਤੌਰ ਤੇ ਵੀ, ਡਬਲਿਊ ਡਬਲਿਊ ਈ ਦੇ ਵਿੱਚ ਪਾਰਟਿਸਪੇਟ ਕਰਨ ਵਾਲੇ ਵੀ, ਉਸ ਨੂੰ ਅਜਿਹੇ ਡਰਾਮੇ ਕਰਨ ਦੀ ਆਦਤ ਹੁੰਦੀ ਆ। ਖਾਸ ਤੌਰ ਤੇ ਡੋਨਲਡ ਟਰੰਪ ਨੂੰ ਨਾ ਜਦ ਤੱਕ ਚੌਵੀ ਘੰਟਿਆਂ ਦੇ ਵਿੱਚ ਉਹ ਕੋਈ ਅਜਿਹਾ ਹੁਕਮ ਜਾਂ ਅਜਿਹਾ ਕੋਈ ਡਰਾਮਾ ਨਹੀਂ ਕਰ ਦਿੰਦੇ ਜਿਹੜਾ ਪੂਰੀ ਦੁਨੀਆ 'ਚ ਵਾਇਰਲ ਹੋ ਜਾਏ, ਫੈਲ ਜਾਏ, ਉਹਨਾਂ ਨੂੰ ਇਹ ਆਖੀਏ ਕਿ ਨੀਂਦ ਨਹੀਂ ਆਉਂਦੀ। ਸੋ ਜਿਨ੍ਹਾਂ ਨੂੰ ਡਰਾਮੇ ਕਰਨ ਦੀ ਆਦਤ ਹੁੰਦੀ ਆ, ਉਹ ਡਰਾਮੇ ਕਈ ਵਾਰ ਹੱਦੋਂ ਵੱਧ ਜਾਂਦੇ ਆ, ਕਈ ਵਾਰ ਉਸ ਅਹੁਦੇ ਨੂੰ ਉਹ ਉਸਦੇ ਅਹੁਦੇ ਦੇ ਮੇਚ ਦੇ ਨਹੀਂ ਹੁੰਦੇ, ਉਸ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਹੁੰਦਾ। ਖਾਸ ਤੌਰ ਤੇ ਇਹ ਜੋ ਬਹਿਸ ਹੋਈ ਹੈ, ਇਹ ਬਹਿਸ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ, ਨਾ ਹੀ ਕਦੇ ਇਸ ਤਰ੍ਹਾਂ ਹੋਈ ਆ। ਦੂਸਰੇ ਪਾਸੇ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੀ ਤੁਹਾਨੂੰ ਇੱਕ ਐਸੀ ਕਹਾਣੀ ਦੱਸਦੇ ਹਾਂ, ਤੁਸੀਂ ਹੈਰਾਨ ਹੋਵੋਗੇ ਕਿ ਲੋਕੀ ਵਿਦੇਸ਼ ਜਾਣ ਦੇ ਨਾਂ ਤੇ, ਕੈਨੇਡਾ ਜਾਂ America ਜਾਣ ਦੇ ਨਾਂ ਤੇ ਅਜਿਹੇ ਹਾਲਾਤਾਂ ਵਿੱਚ ਵੀ ਫਸ ਸਕਦੇ ਆ। ਤੁਸੀਂ ਪਨਾਮਾ ਦੇ ਜੰਗਲ ਜਾਂ ਫਿਰ ਹੋਰ ਕਹਾਣੀਆਂ ਸੁਣੀਆਂ ਦੇਖੀਆਂ ਨੇ, ਖਾਸ ਤੌਰ ਤੇ ਇਹਨਾਂ ਦਿਨਾਂ 'ਚ। ਪਰ ਇੱਕ ਕਹਾਣੀ ਹੋਰ ਅਜਿਹੀ ਆਈ ਹੈ ਜਿਸ ਵਿੱਚ ਇੱਕ ਪਰਿਵਾਰ ਹੈ ਪੰਜਾਬ ਦਾ ਤੇ ਏਜੰਟ ਵੱਲੋਂ ਜਿਹੜਾ ਉਹਨਾਂ ਨੇ ਹਾਇਰ ਕੀਤਾ ਸੀ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਤੁਹਾਡੇ ਬੇਟੇ ਦਾ ਜੀ ਆ ਗਿਆ ਵੀਜ਼ਾ ਤੇ ਹੁਣ ਟਿਕਟ ਇਹਦੀ ਓਕੇ ਹੋ ਗਈ ਹੈ। ਪੈਸੇ ਦਾ ਜੋ ਉਹਨਾਂ ਦਾ ਲੈਣ ਦੇਣ ਸੀ ਕਰਕੇ ਜੀ, ਤੇ ਪਰਿਵਾਰ 'ਚ ਖੁਸ਼ੀ ਦੇ ਇੱਕ ਮਾਹੌਲ ਸੀ। ਉਹਨਾਂ ਨੂੰ ਇਹ ਸੀਗਾ ਕਿ ਪਹਿਲੀ ਵਾਰ ਸਾਡਾ ਬੇਟਾ ਜਾਂ ਫੈਮਿਲੀ 'ਚੋਂ ਕੋਈ ਬਾਹਰ ਜਾ ਰਿਹਾ। ਅਸਲ ਮੇਂ ਉਹ ਲੜਕਾ ਥੋੜ੍ਹਾ ਪੜ੍ਹਿਆ ਵੀ ਘੱਟ ਸੀ, ਅੱਠ ਕੁ ਤੱਕ ਪੜ੍ਹਿਆ ਸੀ ਤੇ ਉਹਨੂੰ ਬਹੁਤੀ ਜਾਣਕਾਰੀ ਵੀ ਨਹੀਂ ਸੀ ਕਿ ਕਿਸ ਤਰ੍ਹਾਂ ਟਰੈਵਲ ਕਰਨਾ ਹੈ ਜਾਂ ਕੀ ਚੀਜ਼ ਆ, ਵੀਜ਼ਾ ਕੀ ਹੁੰਦਾ ਹੈ ਜਾਂ ਪਾਸਪੋਰਟ ਜਾਂ ਇਹਨਾਂ ਚੀਜ਼ਾਂ ਦੀ। ਸੋ ਏਜੰਟ ਕਿਸ ਤਰ੍ਹਾਂ ਫਾਇਦਾ ਉਠਾਉਂਦੇ ਆ, ਕਿਸ ਤਰ੍ਹਾਂ ਸ਼ਿਕਾਰ ਬਣਾਉਂਦੇ ਨੇ ਭੋਲੇ ਭਾਲੇ ਲੋਕਾਂ ਨੂੰ, ਉਹ ਦੇਖੋ ਕਿਸ ਤਰ੍ਹਾਂ। ਉਸ ਬੰਦੇ ਦੀ ਦਿੱਲੀ ਤੋਂ ਫਲਾਈਟ ਹੁੰਦੀ ਆ ਤੇ ਉਸ ਨੂੰ ਛੱਡਣ ਦੇ ਵਾਸਤੇ ਸਾਰੇ ਫੈਮਿਲੀ ਮੈਂਬਰਸ, ਰਿਸ਼ਤੇਦਾਰ ਵੀ ਗੱਡੀਆਂ 'ਚ ਆਉਂਦੇ ਆ। ਇਸ ਤੋਂ ਪਹਿਲਾਂ ਘਰੇ ਨਾ ਅਰਦਾਸ ਕੀਤੀ ਜਾਂਦੀ ਹੈ, ਇੱਕ ਵਧੀਆ ਫੰਕਸ਼ਨ ਹੁੰਦਾ ਘਰ ਵਿੱਚ ਜਿਸ ਵਿੱਚ ਸਾਰੇ ਰਿਸ਼ਤੇਦਾਰ ਆਉਂਦੇ ਆ ਕਿ ਸਾਡਾ ਮੁੰਡਾ ਤਾਂ ਜੀ ਕੈਨੇਡਾ ਜਾ ਰਿਹਾ। ਏਜੰਟ ਵੱਲੋਂ ਇਹ ਆਖਿਆ ਗਿਆ ਕਿ ਕੈਨੇਡਾ ਜਾ ਰਿਹਾ। ਔਰ ਉਸ ਤੋਂ ਬਾਅਦ ਦਿੱਲੀ ਜਦੋਂ ਉਸ ਨੂੰ ਛੱਡਿਆ ਜਾਂਦਾ ਹੈ ਤੇ ਦਿੱਲੀ ਤੋਂ ਉਸ ਦੀ ਫਲਾਈਟ ਹੁੰਦੀ ਆ। ਇਹ ਆਖਿਆ ਸੀ ਕਿ ਤੇਰਾ ਵੀਜ਼ਾ ਤੇ ਤੇਰਾ ਪਾਸਪੋਰਟ ਤੈਨੂੰ ਏਅਰਪੋਰਟ ਤੇ ਹੀ ਦੇਵਾਂਗੇ। ਤੇ ਚਲੋ ਉਹ ਬੰਦਾ ਜੀ ਫਿਰ ਜਹਾਜ਼ ਵਿੱਚ ਬੈਠਦਾ ਹੈ। ਉਸ ਤੋਂ ਬਾਅਦ ਕੁਝ ਘੰਟਿਆਂ ਦੀ ਫਲਾਈਟ ਚੱਲਦੀ ਆ। ਉਹਨੂੰ ਵੀ ਇਹ ਹੁੰਦਾ ਵੀ ਚਲੋ ਬਾਹਰਲੇ ਦੇਸ਼ ਜਾ ਰਹੇ ਹਾਂ, ਜਿਵੇਂ ਆਮ ਬੰਦਾ ਸੋਚਦਾ ਵਿਦੇਸ਼ ਜਾ ਰਹੇ ਹਾਂ।
ਟੇਕ ਆਫ ਹੁੰਦਾ ਤੇ ਉਹ ਏਅਰਪੋਰਟ ਤੇ ਉਤਰਦਾ। ਉਸ ਤੋਂ ਬਾਅਦ ਉੱਥੇ ਉਸ ਦੀ ਐਗਜ਼ਿਟ ਹੁੰਦੀ ਆ ਔਰ ਉਸ ਬੰਦੇ ਨੂੰ ਪਤਾ ਹੀ ਨਹੀਂ ਕਿ ਉਹ ਥਾਈਲੈਂਡ ਵਿੱਚ ਹੈ, ਬੈਂਕਾਕ ਏਅਰਪੋਰਟ ਤੇ ਹੈ। ਉਸ ਤੋਂ ਬਾਅਦ ਉਸ ਨੂੰ ਆਖਿਆ ਗਿਆ ਸੀ ਕਿ ਉਸ ਏਅਰਪੋਰਟ ਤੇ ਤੈਨੂੰ ਕੋਈ ਲੈਣ ਆਉਣਗੇ, ਲੈਣ ਕੋਈ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਉਸ ਦਾ ਉਹ ਸਫ਼ਰ ਸ਼ੁਰੂ ਹੁੰਦਾ ਜੋ ਕਿ ਉਸਨੇ ਕਦੇ ਐਕਸਪੈਕਟ ਨਹੀਂ ਸੀ ਕੀਤਾ। ਖਾਸ ਤੌਰ ਤੇ ਜੇਕਰ ਬੰਦਾ ਨਾ ਥੋੜ੍ਹਾ ਐਕਟਿਵ ਹੋਵੇ, ਉਸ ਨੂੰ ਵੱਖ-ਵੱਖ ਮੁਲਕਾਂ ਦਾ, ਉੱਥੋਂ ਦੀ ਕਰੰਸੀ ਦਾ, ਜਾਂ ਫਿਰ ਘੱਟੋ ਘੱਟ ਇਹ ਤਾਂ ਪਤਾ ਹੁੰਦਾ ਨਾ ਕਿ ਟਰੈਵਲ ਟਾਈਮ ਕਿੰਨਾ ਕੁ ਹੈ। ਪਰ ਉਹ ਐਸੀ ਕੰਡੀਸ਼ਨ 'ਚ ਫਸਦਾ ਹੈ ਕਿ ਉਸ ਤੋਂ ਬਾਅਦ ਉਸ ਨੂੰ ਥਾਈਲੈਂਡ ਦੇ ਵਿੱਚੋਂ ਕੋਈ ਏਜੰਟ ਹੈ ਜਿਹੜਾ ਉਹ ਮਿਲਦਾ, ਉਹ ਉਸ ਨੂੰ ਲੈ ਕੇ ਮਲੇਸ਼ੀਆ ਦਾ ਬਾਰਡਰ ਕ੍ਰਾਸ ਕਰਾਉਂਦਾ। ਇੰਨੇ ਦਿਨਾਂ 'ਚ ਉਸ ਉੱਪਰ ਇੰਨਾ ਜ਼ੁਲਮ ਹੁੰਦਾ ਹੈ, ਮਾਨਸਿਕ ਤੌਰ 'ਤੇ ਵੀ ਇੰਨਾ ਤਸ਼ੱਦਦ ਹੁੰਦਾ ਹੈ ਤੇ ਉਸ ਕੋਲ ਜਿਹੜੇ ਪੈਸੇ ਆ ਉਹ ਵੀ ਖੋਹ ਲਏ ਜਾਂਦੇ ਆ। ਫਿਰ ਉਸਦੀ ਘਰੇ ਗੱਲ ਕਰਵਾਈ ਜਾਂਦੀ ਆ ਤੇ ਘਰਦਿਆਂ ਨੂੰ ਜਦੋਂ ਅਹਿਸਾਸ ਹੁੰਦਾ ਕਿ ਉਹਨਾਂ ਦਾ ਬੇਟਾ ਕੈਨੇਡਾ ਨਹੀਂ ਗਿਆ, ਉਹ ਤਾਂ ਮਲੇਸ਼ੀਆ ਪਹੁੰਚ ਗਿਆ, ਥਾਈਲੈਂਡ 'ਚ ਹੈ, ਤਾਂ ਉਹਨਾਂ ਨੂੰ ਗੇਮ ਸਮਝ ਨਹੀਂ ਆਉਂਦੀ। ਜੇ ਸਮਝ ਵੀ ਆਉਂਦੀ ਆ ਤਾਂ ਉਹ ਕਿਸੇ ਨੂੰ ਦੱਸ ਨਹੀਂ ਸਕਦੇ, ਨਾ ਆਂਢ ਗੁਆਂਢ 'ਚ ਤੇ ਨਾ ਹੀ ਰਿਸ਼ਤੇਦਾਰੀਆਂ 'ਚ, ਕਿਉਂਕਿ ਬੇਇੱਜ਼ਤੀ ਹੋਣ ਦਾ ਡਰ ਹੈ। ਕਿਉਂਕਿ ਨਾ ਜਦੋਂ ਪੰਜਾਬ ਦੇ ਵਿੱਚ ਭਾਵੇਂ ਕੋਈ ਟੂਰਿਸਟ ਵੀਜ਼ਾ ਜਾਂ ਸਟੂਡੈਂਟ ਵੀਜ਼ਾ, ਜਦੋਂ ਵੀ ਕੋਈ ਟਰੈਵਲ ਏਜੰਟ ਦੇ ਕੋਲ ਜਾਂਦਾ ਹੈ, ਲਗਭਗ ਬਹੁਤੇ ਪਰਿਵਾਰਾਂ ਦੀ ਇਹ ਕਹਾਣੀ ਹੁੰਦੀ ਹੈ ਕਿ ਉਹ ਆਪਣਿਆਂ ਤੋਂ, ਸ਼ਰੀਕੇ ਵਾਲਿਆਂ ਤੋਂ ਜਾਂ ਰਿਸ਼ਤੇਦਾਰਾਂ ਤੋਂ ਚੋਰੀ ਚੋਰੀ ਇਹ ਕੰਮ ਸਿਰੇ ਚੜ੍ਹਾਉਣਾ ਸੋਚਦੇ ਹੁੰਦੇ ਆ ਕਿ ਜੀ ਫਲਾਈਟ ਹੋਣ ਤੋਂ ਬਾਅਦ ਹੀ ਪਤਾ ਲੱਗੇ, ਪਹਿਲਾਂ ਨਹੀਂ ਦੱਸਣਾ, ਦੱਸੀਦਾ ਨਹੀਂ ਹੁੰਦਾ, ਇਹ ਲੋਕੀ ਆਖਦੇ ਆ। ਚਲੋ ਖੈਰ, ਉਹ ਬੰਦਾ ਭਟਕਦਾ ਰਿਹਾ ਮਲੇਸ਼ੀਆ ਦੇ ਉਹਨਾਂ ਟਰੈਵਲ ਏਜੰਟਾਂ ਦੇ ਹੱਥਾਂ 'ਚ, ਜਿਨ੍ਹਾਂ ਨੇ ਡਰਾ ਕੇ ਰੱਖਿਆ ਵੀ ਜੇ ਤੈਨੂੰ ਪੁਲਿਸ ਨੇ ਬਾਹਰ ਦੇਖ ਲਿਆ ਤਾਂ ਤੂੰ ਫੜਿਆ ਜਾਏਗਾ, ਤੈਨੂੰ ਹੌਲੀ ਹੌਲੀ ਜੌਬ ਤੇ ਲਗਾ ਦਿਆਂਗੇ। ਪੰਜ ਛੇ ਮਹੀਨੇ ਨਾ ਕੁਝ ਖਾਣ ਨੂੰ ਦਿੱਤਾ, ਬਿਮਾਰ ਹੋ ਜਾਂਦਾ, ਮਾਨਸਿਕ ਤੌਰ ਤੇ ਵੀ ਪਰੇਸ਼ਾਨ ਰਹਿੰਦਾ। ਫਿਰ ਉਸਦੇ ਕੁਝ ਦੋਸਤ ਨੇ ਜਿਹੜੇ ਉਹ ਉਹਨਾਂ ਦੇ ਘਰ ਆਉਂਦੇ ਆ, ਕਿਉਂਕਿ ਦੋਸਤਾਂ ਨਾਲ ਫੋਨ ਤੇ ਹੌਲੀ ਹੌਲੀ ਆਪਣਾ ਦੁੱਖ ਸਾਂਝਾ ਕਰਨ ਲੱਗ ਗਿਆ ਸੀ ਕਿ ਮੈਂ ਤਾਂ ਬਾਈ ਮਲੇਸ਼ੀਆ 'ਚ ਫਸ ਗਿਆ, ਇਹ ਕੈਨੇਡਾ ਨਹੀਂ ਆ। ਤੇ ਉੱਥੇ ਜਿਸ ਏਜੰਟ ਦੇ ਹਵਾਲੇ ਸੀ, ਜਿਸ ਬੰਦੇ ਦੇ, ਉਸ ਵੱਲੋਂ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਘਰਦਿਆਂ ਤੋਂ ਪੈਸੇ ਵੀ ਉਸ ਦੇ ਅਕਾਊਂਟ ਵਿੱਚ ਪਾਏ ਜਾਂਦੇ ਸਨ। ਹੁਣ ਉਹਦੇ ਵਿੱਚ ਬਹੁਤ ਘੱਟ ਉਸ ਨੂੰ ਖਾਣ ਨੂੰ ਦਿੰਦੇ ਸਨ ਔਰ ਉਸ ਨੂੰ ਇਹ ਝੂਠ ਬੋਲਿਆ ਗਿਆ ਕਿ ਤੈਨੂੰ ਹੌਲੀ ਹੌਲੀ ਕੈਨੇਡਾ ਭੇਜਾਂਗੇ। ਉਦੋਂ ਤੱਕ ਉਸ ਦੀ ਫੈਮਿਲੀ ਵਾਲੇ ਪੈਸੇ ਭੇਜਦੇ ਰਹੇ, ਕਦੇ ਦਸ ਹਜ਼ਾਰ ਪਾਤਾ, ਕਦੇ ਵੀਹ ਪਾਤਾ, ਕਦੇ ਤੀਹ ਪਾਤਾ। ਖੈਰ, ਪਰਿਵਾਰ ਇੰਨਾ ਕੁ ਤਾਂ ਅਹਿਸਾਸ ਹੋ ਗਿਆ ਸੀ ਪਰਿਵਾਰ ਨੂੰ ਕਿ ਉਹਨਾਂ ਦਾ ਫੈਮਿਲੀ ਮੈਂਬਰ ਹੈ ਜਿਹੜਾ ਉਹ ਇਸ ਟਾਈਮ ਫਸ ਗਿਆ ਇੱਕ ਰੈਕਟ ਦੇ ਵਿੱਚ, ਇੱਕ ਝੂਠ ਦੇ ਵਿੱਚ, ਇੱਕ ਜਾਲ ਦੇ ਵਿੱਚ। ਕਿਵੇਂ ਉਹ ਵਾਪਸ ਆ ਸਕਦਾ ਜਾਂ ਨਹੀਂ, ਇਸ ਬਾਰੇ ਵੀ ਸੋਚ ਵਿਚਾਰ ਕੀਤਾ ਜਾ ਰਿਹਾ ਸੀ। ਉਸ ਲੜਕੇ ਦੇ ਕੁਝ ਫਰੈਂਡ ਹੁੰਦੇ ਆ ਪੰਜਾਬ ਤੋਂ ਹੀ, ਉਹ ਉਸ ਦੀ ਮਦਰ ਨੂੰ ਦੱਸਦੇ ਆ ਕਿ ਉਹ ਕੈਨੇਡਾ ਨਹੀਂ ਗਿਆ, ਉਹ ਤਾਂ ਮਲੇਸ਼ੀਆ ਵਿੱਚ ਫਸਿਆ ਹੋਇਆ ਤੇ ਬਾਰਡਰ ਤੇ ਕਿਸੇ ਏਜੰਟ ਕੋਲ ਆ ਤੇ ਉਹ ਉਹਨੂੰ ਰੂਮ 'ਚ ਤਾੜ ਕੇ ਉਸਦੇ ਪੈਸੇ ਖਾ ਰਿਹਾ ਜਿੰਨੇ ਤੁਸੀਂ ਭੇਜਦੇ ਹੋ।
ਫਿਰ ਫੈਮਿਲੀ ਦਾ ਜਦੋਂ ਸਾਰੇ ਸੁਪਨੇ ਟੁੱਟਦੇ ਆ, ਖਾਸ ਤੌਰ ਤੇ ਉਹ ਪਰਿਵਾਰ ਦੇ ਜਿਨ੍ਹਾਂ ਨੇ ਜਿਨ੍ਹਾਂ ਦਾ ਕੋਈ ਬਾਹਰ ਗਏ ਨਹੀਂ, ਵਿਦੇਸ਼ ਗਏ ਨਹੀਂ, ਫਿਰ ਇਹਨਾਂ ਦਾ ਥਾਈਲੈਂਡ ਦੇ ਵਿੱਚ ਕਿਸੇ ਵਾਕਿਫ ਦੇ ਨਾਲ ਸੰਪਰਕ ਹੁੰਦਾ ਤੇ ਉਹਦੀ ਮਦਦ ਦੇ ਨਾਲ ਫਿਰ ਇਹ ਲੜਕਾ ਵਾਪਸ ਆਉਂਦਾ, amritsarairport ਤੇ ਉਤਰਦਾ ਤੇ ਜਦੋਂ ਇਹ ਪਰਿਵਾਰਕ ਮੈਂਬਰ ਉਹਦੀ ਹਾਲਤ ਦੇਖਦੇ ਆ, ਕਾਫੀ ਕਮਜ਼ੋਰ ਹੋ ਗਿਆ ਸੀ, ਤਾਂ ਏਅਰਪੋਰਟ ਤੇ ਹੀ ਉਸ ਦੀ ਮਾਂ ਉੱਚੀ ਉੱਚੀ ਰੋਣ ਲੱਗਦੀ ਆ, ਗਲੇ ਲੱਗਦੀ ਆ ਆਪਣੇ ਬੇਟੇ ਦੇ। ਕੁੱਲ ਮਿਲਾ ਕੇ ਇਹ ਹੈ ਕਿ ਵਿਦੇਸ਼ ਜਾਣ ਦੀ ਲਾਲਸਾ ਹਰ ਇੱਕ 'ਚ ਹੁੰਦੀ ਆ, ਪਰ ਇਹਦੇ ਵਿੱਚ ਤਜਰਬੇ, ਐਕਸਪੀਰੀਅੰਸ ਦੀ ਵੀ ਬਹੁਤ ਵੱਡੀ ਲੋੜ ਹੁੰਦੀ ਆ। ਵਿਦੇਸ਼ ਜਾਣਾ, ਕੈਨੇਡਾ, America ਜਾਣਾ ਵੱਡੀ ਗੱਲ ਹੈ, ਜਾਣਾ ਵੀ ਚਾਹੀਦਾ ਜਿਹੜਾ ਪ੍ਰਵਾਸ ਕਰਨਾ ਚਾਹੁੰਦਾ, ਪਰ ਕੁਝ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਕਿ ਤਜਰਬੇ ਤੋਂ ਬਾਅਦ ਪਤਾ ਲੱਗਦੀਆਂ ਨੇ, ਜਾਂ ਫਿਰ ਜਿਸ ਕੋਲ ਤਜਰਬਾ ਹੈ ਉਸ ਕੋਲ ਆਪਣੀ ਗਠੜੀ ਹੈ ਜਿਹੜੀ ਨਾ ਸਮੱਸਿਆ ਦੀ, ਉਹ ਖੋਲ੍ਹਣੀ ਬਣਦੀ ਆ। ਬਿਨਾਂ ਤਜਰਬੇ ਤੋਂ, ਬਿਨਾਂ ਸੋਚੇ ਤੋਂ ਜਦੋਂ ਕਿਸੇ ਗੈਰ ਦੇ ਹੱਥ ਬੱਚੇ ਨੂੰ ਤੋਰ ਦਿੰਦੇ ਆ, ਉਦੋਂ ਫਿਰ ਤੁਹਾਡਾ ਸ਼ੋਸ਼ਣ ਹੋਣਾ, ਤੁਹਾਨੂੰ ਯੂਜ਼ ਕਰਨਾ, ਤੁਹਾਡੇ ਪੈਸੇ ਦੀ ਲੁੱਟ ਹੋਣੀ ਆ ਜਿਹੜੀ, ਉਹ ਸ਼ੁਰੂ ਹੋ ਜਾਂਦੀ ਆ। ਆਮ ਤੌਰ ਤੇ ਸਾਡੇ ਲੋਕੀ ਅਜਿਹਾ ਵੀ ਕਰਦੇ ਆ ਕਿ ਚੋਰੀ ਚੋਰੀ ਉਹਨਾਂ ਨੇ ਅਪਲਾਈ ਕੀਤਾ ਹੁੰਦਾ ਹੈ ਤੇ ਜਦੋਂ ਵੀਜ਼ਾ ਰਿਫਿਊਜ਼ ਵੀ ਹੋ ਜਾਂਦਾ, ਮੰਨ ਲਓ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਰਿਫਿਊਜ਼ ਵੀ ਹੋ ਜਾਂਦਾ, ਉਹਦਾ ਕਾਰਨ ਤੱਕ ਉਸ ਟਰੈਵਲ ਏਜੰਟ ਤੋਂ ਨਹੀਂ ਪੁੱਛਦੇ ਜਾ ਕੇ ਵੀ ਰੀਜ਼ਨ ਕੀ ਆ, ਔਰ ਉਹਦੇ ਵੱਲੋਂ ਵੀ ਇੱਕ ਪ੍ਰਿੰਟ ਆਊਟ ਦਿੱਤਾ ਜਾਂਦਾ ਹੈ ਕਿ ਤੁਹਾਡਾ ਵੀਜ਼ਾ ਰਿਫਿਊਜ਼ ਹੋ ਗਿਆ। ਔਰ ਵਿੱਚੋਂ ਇਹ ਵੀ ਗੱਲ ਹੈ ਕਿ ਬਹੁਤੇ ਅਜਿਹੇ ਵੀ ਟਰੈਵਲ ਏਜੰਟ ਨੇ ਜਿਹੜੇ ਕਿ ਖੁਦ ਹੀ ਇੱਕ ਪ੍ਰਿੰਟ ਆਊਟ ਕੱਢ ਕੇ ਦੇ ਦਿੰਦੇ ਆ ਕਿ ਆਹ ਜੀ ਤੁਹਾਡਾ ਰਿਫਿਊਜ਼ ਹੋ ਗਿਆ, ਜਦ ਕਿ ਉਸ ਦਾ ਕੇਸ ਅਪਲਾਈ ਵੀ ਨਹੀਂ ਕੀਤਾ ਹੁੰਦਾ। ਯਾਨੀ ਕਿ ਜਦ ਤੱਕ ਤੁਸੀਂ ਇੱਕ ਹਨੇਰੇ ਚੋਂ, ਗਿਆਨ ਦੀ ਘਾਟ ਹੈ, ਐਜੂਕੇਸ਼ਨ ਦੀ ਘਾਟ ਹੈ, ਜਦੋਂ ਇਨਫੋਰਮੇਸ਼ਨ ਦੀ ਘਾਟ ਹੈ, ਉਸ ਫਲੋ ਦੇ ਵਿੱਚ ਨਹੀਂ ਆਉਂਦੇ, ਅਜਿਹੀ ਕੰਡੀਸ਼ਨ 'ਚ ਜਿਸ ਬੰਦੇ ਤੋਂ ਤੁਸੀਂ ਸਲਾਹ ਲੈ ਰਹੇ ਹੋ, ਜਿਸ 'ਤੇ ਯਕੀਨ ਕਰ ਰਹੇ ਹੋ, ਤੇ ਉਹ ਕਾਰੋਬਾਰੀ, ਉਹ ਸੌਦਾਗਰ, ਉਹ ਏਜੰਟ ਕਿਸੇ ਵੀ ਢੰਗ ਨਾਲ ਤੁਹਾਨੂੰ ਯੂਜ਼ ਕਰ ਸਕਦਾ। ਔਰ ਅਜਿਹਾ ਇੱਕ ਨਹੀਂ, ਹਜ਼ਾਰਾਂ ਕੇਸ ਨੇ। ਬਹੁਤ ਸਾਰੀਆਂ ਕਹਾਣੀਆਂ ਤੁਸੀਂ ਇਹਨਾਂ ਦਿਨਾਂ 'ਚ ਦੇਖੀਆਂ ਹੋਣਗੀਆਂ ਕਿ ਇਸ ਤਰ੍ਹਾਂ ਪਨਾਮਾ ਦਾ ਜੰਗਲ ਜਾਂ ਫਿਰ ਡੇਰੀਅਨ ਗੈਪ ਹੈ, ਉੱਥੋਂ ਕਿਸ ਤਰ੍ਹਾਂ ਕ੍ਰਾਸ ਕੀਤਾ ਜਾਂਦਾ, ਕਿਹੜੇ ਕਿਹੜੇ ਲੋਕੀ ਲੰਘਦੇ ਆ, ਰਸਤੇ ਦੇ ਕਿਹੜੇ ਕਿਹੜੇ ਦੁੱਖੜੇ ਝੇਲਦੇ ਆ ਤੇ ਫਿਰ ਉਹ ਮੈਕਸੀਕੋ ਦਾ ਬਾਰਡਰ ਕ੍ਰਾਸ ਕਰਕੇ America 'ਚ ਜੰਪ ਕਰਦੇ ਸੀ। ਪਰ ਹੁਣ ਦੋ ਨੰਬਰ ਦਾ ਉਹ ਰਸਤਾ ਬਿਲਕੁਲ ਬੰਦ ਹੋ ਗਿਆ। ਹੁਣ ਬਾਰਡਰ ਤੇ ਪਹਿਲਾਂ ਨਾਲੋਂ ਵੀ ਫੌਜ ਵੱਧ ਗਈ ਹੈ। ਜਿਸ ਤਰ੍ਹਾਂ ਗੈਰ ਕਾਨੂੰਨੀ ਢੰਗ ਨਾਲ ਮਨੁੱਖਾਂ ਦੀ ਤਸਕਰੀ ਹੁੰਦੀ ਸੀ ਜਾਂ ਫਿਰ ਨਸ਼ੇ ਦੀ ਸਮਗਲਿੰਗ ਹੈ, ਇੱਕ ਮੁਲਕ ਤੋਂ ਦੂਸਰੇ ਮੁਲਕ ਭੇਜੀ ਜਾਂਦੀ ਸੀ, ਉਹ ਰਾਹ ਹੁਣ ਇੱਕ ਤਾਂ ਜ਼ਰੂਰ ਹੈ ਕਿ ਟਰੰਪ ਦੇ ਆਉਣ ਤੋਂ ਬਾਅਦ ਉਹ ਬਿਲਕੁਲ ਬੰਦ ਹੋ ਗਏ ਨੇ। ਪਰ ਪ੍ਰਵਾਸ ਹੈ ਜਿਹੜਾ, ਜੇਕਰ ਉਹ ਸਹੀ ਦਿਸ਼ਾ ਨਾਲ, ਸਹੀ ਜਾਣਕਾਰੀ ਨਾਲ ਅੱਗੇ ਕੀਤਾ ਜਾਵੇ ਤਾਂ ਫਿਰ ਉਹ ਪ੍ਰਵਾਸ ਸਹੀ ਮੰਜ਼ਿਲ ਤੱਕ ਵੀ ਲੈ ਕੇ ਜਾਂਦਾ। ਯਾਨੀ ਕਿ ਇੱਕ ਨੰਬਰ ਵਿੱਚ ਜਦੋਂ ਤੁਸੀਂ ਐਮਬੈਸੀ ਦੇ ਥਰੂ ਪ੍ਰੋਪਰ ਇਨਫੋਰਮੇਸ਼ਨ ਦੇ ਨਾਲ ਖੁਦ ਨੂੰ ਹੋਰ ਸਟਰੋਂਗ ਕਰਦੇ ਹੋ, ਸਹੀ ਰਸਤੇ ਅਪਣਾ ਕੇ ਜਾਂਦੇ ਹੋ ਤਾਂ ਇਹ ਵਰਦਾਨ ਹੈ ਪ੍ਰਵਾਸ, ਪਰ ਜੇਕਰ ਗਲਤ ਢੰਗ ਨਾਲ ਜਾਂਦੇ ਹੋ ਤਾਂ ਇਸ ਵਿੱਚ ਜ਼ਿੰਦਗੀ ਦੀ ਸਭ ਤੋਂ ਕੌੜੇ ਤਜਰਬੇ ਤੇ ਜ਼ਿੰਦਗੀ ਦੀ ਸਭ ਤੋਂ ਵੱਡੀ ਭਟਕਣ ਹੈ ਜਿਹੜੀ, ਉਹੀ ਪੱਲੇ ਪੈਂਦੀ ਹੈ। ਫਿਲਹਾਲ ਯੂ ਐਸ ਪ੍ਰੈਜ਼ੀਡੈਂਟ ਤੇ ਯੂਕਰੇਨ ਦੇ ਪ੍ਰੈਜ਼ੀਡੈਂਟ ਦੇ ਵਿਚਕਾਰ ਗਰਮਾ ਗਰਮ ਬਹਿਸ ਹੋਈ ਹੈ ਤੇ ਉਹ ਬਹਿਸ ਹੁਣ ਇਸ ਦੁਨੀਆ ਦੇ ਵਰਤਾਰੇ ਨੂੰ, ਕਾਰੋਬਾਰੀ ਵਰਤਾਰੇ ਨੂੰ, ਕਿਉਂਕਿ ਡੋਨਾਲਡ ਟਰੰਪ ਇੱਕ ਕਾਰੋਬਾਰੀ ਬੰਦਾ ਹੈ। ਜਦੋਂ ਨਾ ਕੋਈ ਕਾਰੋਬਾਰੀ ਬੰਦਾ ਕਿਸੇ ਕੁਰਸੀ ਤੇ ਬੈਠਦਾ, ਖਾਸ ਤੌਰ ਤੇ ਸਿਆਸੀ ਕੁਰਸੀ ਜਿਹੜੀ ਹੁੰਦੀ ਹੈ, ਤਾਂ ਉਹਦੇ ਅੰਦਰਲਾ ਸੌਦਾਗਰ ਬੰਦਾ ਹੈ ਜਿਹੜਾ, ਉਹ ਖਤਮ ਨਹੀਂ ਹੋ ਰਿਹਾ ਹੁੰਦਾ। ਬਹੁਤ ਸਾਰੇ ਇੰਡੀਆ 'ਚ ਵੀ ਐਸੇ ਲੋਕ ਅਸੀਂ ਦੇਖੇ ਆ ਜਿਹੜੇ ਕਿ ਬਹੁਤ ਤਕੜੇ ਬਿਜ਼ਨਸਮੈਨ ਸੀ, ਪਰ ਜਦੋਂ ਸਿਆਸਤ ਵਿੱਚ ਆਉਂਦੇ ਆ ਤਾਂ ਉਹਨਾਂ ਅੰਦਰਲਾ ਪੋਲੀਟੀਸ਼ੀਅਨ ਜ਼ਿਆਦਾਤਰ ਡੀਲ ਨਹੀਂ ਕਰ ਰਿਹਾ ਹੁੰਦਾ, ਉਹਨਾਂ ਅੰਦਰਲਾ ਬਿਜ਼ਨਸਮੈਨ ਡੀਲ ਕਰ ਰਿਹਾ ਹੁੰਦਾ। ਸੋ ਡੋਨਾਲਡ ਟਰੰਪ ਦੀ ਹਰ ਡੀਲ ਦੇ ਵਿੱਚ, ਹਰ ਡਰਾਮੇ 'ਚ ਜਾਂ ਹਰ ਕੰਮ 'ਚ ਕਿਤੇ ਨਾ ਕਿਤੇ ਉਹਦਾ ਬਿਜ਼ਨਸ ਇੰਟਰਸਟ ਹੈ ਜਿਹੜਾ, ਉਹ ਜ਼ਰੂਰ ਰਹਿੰਦਾ, ਪਤਾ ਲੱਗ ਜਾਂਦਾ। ਜਿਵੇਂ ਕਿ America ਦੇ ਵਿੱਚ ਅਨਡਾਕੂਮੈਂਟਡ ਜਾਂ ਫਿਰ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢਣਾ, ਠੀਕ ਆ, ਲੋਕਾਂ ਨੇ ਆਖਿਆ ਕਿ ਜਿਹੜੇ America ਦੇ ਵਾਸੀ ਹੀ ਨਹੀਂ, ਧੱਕੇ ਨਾਲ ਬਾਰਡਰ ਕ੍ਰਾਸ ਕਰਕੇ ਜੰਪ ਕਰਕੇ ਆਏ ਨੇ ਕਿਸੇ ਮੁਲਕ 'ਚ ਵੀ, ਵੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਬਹੁਤ ਹੀ ਵੱਡੀ ਗਿਣਤੀ 'ਚ ਲੋਕ ਉਹ ਵੀ ਸਨ ਜੋ ਕਹਿੰਦੇ ਸਨ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਬਾਹਰ ਕੱਢੇ ਜਾਣ, ਵਾਪਸ ਉਹਨਾਂ ਮੁਲਕਾਂ 'ਚ ਭੇਜੇ ਜਾਣ। ਪਰ ਉਸ ਤੋਂ ਐਨ ਬਾਅਦ ਡੋਨਾਲਡ ਟਰੰਪ ਇੱਕ gold card gold card citizenship ਦਾ ਪੰਜ ਮਿਲੀਅਨ ਤੁਸੀਂ ਖਰਚ ਕਰੋ ਤੇ America ਦੀ ਸਿਟੀਜ਼ਨਸ਼ਿਪ ਆ ਜਿਹੜੀ ਉਹ ਖਰੀਦੋ, ਉਹ ਇਸ਼ੂ ਕਰਦੇ ਆ। ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਵਿੱਚ ਵੀ ਇੱਕ ਕਾਰੋਬਾਰੀ ਹਿੱਤ ਸੀ। ਇਸੇ ਤਰ੍ਹਾਂ ਇਲੋਨ ਮਸਕ, ਫਸਟ ਮੀਟਿੰਗ ਹੁੰਦੀ ਹੈ ਡੋਨਾਲਡ ਟਰੰਪ ਸਰਕਾਰ ਦੀ ਤੇ ਉਸ ਵਿੱਚ ਪ੍ਰੈਜ਼ਾਈਡ ਡੋਨਾਲਡ ਟਰੰਪ ਨਹੀਂ ਕਰਦੇ, ਉੱਥੇ ਇਲੋਨ ਮਸਕ ਹੈ ਜਿਹੜੇ ਉਹ ਡਿਕਟੇਟ ਕਰਦੇ ਆ ਪਹਿਲੀ ਕੈਬਨਿਟ ਮੀਟਿੰਗ 'ਚ, ਜੋ ਕਿ America ਦੀ ਗਵਰਨਮੈਂਟ ਦੀ ਹੁੰਦੀ ਹੈ। ਉਸ ਮੀਟਿੰਗ 'ਚ ਡੋਨਾਲਡ ਟਰੰਪ ਮੁਸਕਰਾ ਕੇ ਕਹਿੰਦੇ ਨੇ ਕਿ ਮਜ਼ਾਕੀਆ ਲਹਿਜ਼ੇ 'ਚ ਵੀ ਜਿਹੜੇ ਸਾਡੇ ਨਾਲ ਸਹਿਮਤ ਨਹੀਂ, ਜਿਹੜੇ ਐਲੋਨ ਮਸਕ ਦੇ ਨਾਲ ਸਹਿਮਤ ਨਹੀਂ, ਉਹ ਕਿਕ ਆਊਟ ਹੋ ਸਕਦੇ ਆ। ਯਾਨੀ ਕਿ ਸਾਡੀ ਹਾਂ ਦੇ ਵਿੱਚ ਹਾਂ ਮਿਲਾਓ, ਜੇਕਰ ਤੁਸੀਂ ਹਾਂ ਨਹੀਂ ਮਿਲਾਉਂਦੇ ਤਾਂ ਤੁਸੀਂ ਸਾਡੀ ਸਰਕਾਰ ਤੋਂ, ਉਹਨਾਂ ਅਹੁਦਿਆਂ ਤੋਂ ਬਾਹਰ ਕਰ ਦਿੱਤੇ ਜਾਓਗੇ। ਹੁਣ ਯੂਕਰੇਨ ਦੇ ਨਾਲ ਜਿਹੜੀ ਚੀਜ਼ ਵਾਪਰਦੀ ਹੈ, ਯੂਕਰੇਨ ਦਾ ਪ੍ਰੈਜ਼ੀਡੈਂਟ, ਹਾਲਾਂਕਿ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਰ ਇੱਕ ਫਿਕਰਾ ਹੈ ਪੰਜਾਬੀ ਦਾ, ਕੌ ਮਾਰ ਕੇ ਟੰਗਣਾ, ਯਾਨੀ ਕਿ ਜਦੋਂ ਨਾ ਇੱਕ ਸਿਗਨਲ ਦੇਣਾ ਹੋਵੇ ਬਾਕੀਆਂ ਲਈ ਵੀ। ਹੁਣ ਅੰਮ੍ਰਿਤਸਰ ਦੋ ਜਹਾਜ਼ ਉਤਰੇ, ਯਾਨੀ ਕਿ ਉਸਨੇ ਇੱਕ ਅਜਿਹੀ ਕਾਰਵਾਈ ਕੀਤੀ ਕਿ ਬਾਕੀ ਹੋਰ ਵੀ ਅਨਡਾਕੂਮੈਂਟਡ ਹੈ ਜਿਹੜੇ, ਉਹ ਡੌਂਕੀ ਲਗਾ ਕੇ ਨਾ ਆਉਣ, ਬਾਕੀ ਮੁਲਕਾਂ ਦੇ ਵੀ, ਏਸ਼ੀਆ ਚੋਂ ਵੀ, ਹੋਰਾਂ ਚੋਂ ਵੀ ਅਸੀਂ ਜਹਾਜ਼ ਭਰ ਭਰ ਭੇਜਾਂਗੇ। ਇਸੇ ਤਰ੍ਹਾਂ ਯੂਕਰੇਨ ਦੇ ਪ੍ਰੈਜ਼ੀਡੈਂਟ ਦੇ ਨਾਲ ਜੋ ਕੁਝ ਹੋਇਆ ਵਾਈਟ ਹਾਊਸ ਦੇ ਵਿੱਚ, ਯੂਕਰੇਨ ਦੇ ਪ੍ਰੈਜ਼ੀਡੈਂਟ ਤੇ ਡੋਨਾਲਡ ਟਰੰਪ ਜਿਸ ਤਰ੍ਹਾਂ ਆਹਮੋ ਸਾਹਮਣੇ ਇੱਕ ਦੂਸਰੇ ਨਾਲ ਉੱਚੀ ਆਵਾਜ਼ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ, ਉਸ ਤੋਂ ਡੋਨਲਡ ਟਰੰਪ ਪੂਰੇ ਯੂਰਪ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਨੇ, ਉਹੀ ਗੱਲ ਕਾਂ ਮਾਰ ਕੇ ਟੰਗਣ ਵਾਲੀ, ਕਿ ਯੂਕਰੇਨ ਦਾ ਜੋ ਹਾਲ ਕੀਤਾ ਹੈ, Zelenskyy ਦਾ ਜੋ ਹਾਲ ਕਰਨਗੇ, ਉਹ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਨੇ ਕਿ ਜੇਕਰ ਯੂਰਪ ਦਾ ਕੋਈ ਹੋਰ ਵੀ ਕੋਈ ਕੰਟਰੀ ਉਹਨਾਂ ਦੇ ਖਿਲਾਫ, ਉਹਨਾਂ ਦੇ ਹਿੱਤਾਂ ਦੇ ਖਿਲਾਫ ਉੱਠਦਾ ਹੈ ਤਾਂ ਉਸ ਦਾ ਹਸ਼ਰ ਇਹ ਹੋਏਗਾ। ਯਾਨੀ ਕਿ ਜਿਸ ਤਰ੍ਹਾਂ ਦਾ ਵਰਤਾਓ ਏਲੀਅਨਸ ਦੇ ਨਾਲ, ਇਲੀਗਲ ਡਾਕੂਮੈਂਟਸ ਵਾਲਿਆਂ ਦੇ ਨਾਲ ਕੀਤਾ ਗਿਆ ਸੀ, ਉਹੀ Zelenskyy ਦੇ ਨਾਲ ਵੀ ਕੀਤਾ ਗਿਆ, ਕੀਤਾ ਜਾਊਗਾ, ਤਾਂ ਕਿ ਹੋਰ ਯੂਰਪੀ ਮੁਲਕ ਹੈ, ਵੱਡੇ ਵੱਡੇ ਮੁਲਕ ਹੈ ਜਿਹੜੇ, ਉਹ ਸੋਚ ਕੇ ਗੱਲ ਦਾ ਜਵਾਬ ਦੇਣ, ਸੋਚ ਕੇ ਅਗਲਾ ਕਦਮ ਪੁੱਟਣ। ਰਜਿਸਟਰੀ ਤਿਆਰ ਕਰਨ ਦੀ ਚਰਚਾ ਚੱਲੀ ਸੀ ਕਿ America ਵਿੱਚ ਜਿੰਨੇ ਗੈਰ ਕਾਨੂੰਨੀ ਪ੍ਰਵਾਸੀ ਆ ਉਹਨਾਂ ਦੀ ਇੱਕ ਰਜਿਸਟਰੀ ਬਣੇਗੀ, ਯਾਨੀ ਕਿ ਆਈਸ ਦੇ ਕੋਲ ਜਿੰਨੇ ਅਨਡਾਕੂਮੈਂਟਡ ਹੈ ਉਹ ਆਪਣਾ ਫਿੰਗਰਪ੍ਰਿੰਟ ਦਿੰਦੇ ਆ, ਉਹ ਆਪਣਾ ਐਡਰੈਸ ਦਿੰਦੇ ਆ, ਜੇਕਰ ਐਡਰੈਸ ਚੇਂਜ ਕਰਾਉਣਾ ਤਾਂ ਵੀ ਇਨਫੋਰਮ ਕਰਨਾ ਪਊਗਾ, ਸਾਰੀ ਇਨਫੋਰਮੇਸ਼ਨ ਦੀ ਇੱਕ ਰਜਿਸਟਰੀ ਬਣੂਗੀ। ਇਹ ਤਾਂ ਫਿਰ ਬਹੁਤ ਆਸਾਨ ਹੋ ਜਾਏਗਾ ਕਿ ਤੁਸੀਂ ਇੱਕ ਰਜਿਸਟਰੀ ਤੋਂ ਕਿਹੜਾ ਮਰਜ਼ੀ ਐਡਰੈਸ ਚੁੱਕ ਸਕਦੇ ਹੋ ਤੇ ਉਹਨੂੰ ਇੰਟਰਵਿਊ ਲਈ ਕਾਲ ਕਰ ਸਕਦੇ ਹੋ। ਤੇ ਇੰਟਰਵਿਊ ਲਈ ਜਦੋਂ ਆਏਗਾ ਤੇ ਉਸ ਨੂੰ ਤੁਸੀਂ ਦੋ ਗੱਲਾਂ, ਦੋ ਆਪਸ਼ਨ ਦੇਣੀਆਂ ਹੁੰਦੀਆਂ, ਯਾਨੀ ਕਿ ਆਈਸ ਇਹ ਆਪਸ਼ਨ ਦੇਵੇਗਾ ਜਿਹੜੇ ਰਜਿਸਟਰ ਹੋਣਗੇ ਵੀ ਤੁਹਾਡਾ ਵੀਜ਼ਾ ਸਟੇਟਸ ਖਤਮ ਹੋ ਗਿਆ, ਅੱਗੇ ਤੁਹਾਡਾ ਅਜੇ ਕੇਸ ਚੱਲ ਨਹੀਂ ਰਿਹਾ, ਤੁਸੀਂ ਜਾਂ ਤਾਂ ਖੁਦ ਹੀ ਇਸ ਮੁਲਕ ਨੂੰ ਛੱਡ ਕੇ ਚਲੇ ਜਾਓ ਆਪਣੇ ਖਰਚੇ ਤੇ, ਜੇਕਰ ਅਸੀਂ ਡਿਪੋਰਟ ਕੀਤਾ ਤਾਂ ਤੁਸੀਂ ਦੁਬਾਰਾ ਵਾਪਸ ਨਹੀਂ ਆ ਸਕੋਗੇ। ਜੇਕਰ ਤੁਸੀਂ ਆਪਣੇ ਖਰਚੇ ਤੇ ਹੀ ਵਾਪਸ ਚਲੇ ਜਾਂਦੇ ਹੋ ਤਾਂ ਫਿਰ ਆਉਣ ਵਾਲੇ ਸਾਲਾਂ 'ਚ ਤੁਸੀਂ ਵਾਪਸ ਵੀ ਆ ਸਕੋਗੇ, America ਦਾ ਡ੍ਰੀਮ ਪੂਰਾ ਕਰ ਸਕੋਗੇ। ਸੋ ਫਿਰ ਬਹੁਤੇ ਲੋਕੀ ਉਹਨਾਂ ਕੋਲ ਆਪਸ਼ਨ ਹੀ ਨਹੀਂ ਬਚਣੀ, ਉਹਨਾਂ ਨੂੰ ਕਿਵੇਂ ਨਾ ਕਿਵੇਂ ਆਪਣੇ ਖਰਚੇ ਤੇ America ਛੱਡਣਾ ਪੈਣਾ। ਸੋ ਇਸ ਕਰਕੇ ਇਹ ਸਿਆਸਤ ਹੈ ਜਿਹੜੀ ਇੱਕ ਸੌਦੇ ਵਾਲੀ ਸਿਆਸਤ ਹੈ। ਜਦੋਂ ਸੌਦਾਗਰ ਮੂਡ ਦੀ ਸਿਆਸਤ ਹੁੰਦੀ ਆ, ਉਹਦੇ ਵਿੱਚ ਮੁਲਕ ਦੀਆਂ ਬਹੁਤ ਸਾਰੀਆਂ ਪਰੰਪਰਾਵਾਂ, ਮੁਲਕ ਦੀ ਬਹੁਤ ਸਾਰੀ ਪ੍ਰਵਿਰਤੀ ਪ੍ਰਕਿਰਤੀ ਆ, ਉਸ ਨੂੰ ਇੱਕ ਪਾਸੇ ਰੱਖ ਦਿੱਤਾ ਜਾਂਦਾ ਤੇ ਕਾਰੋਬਾਰੀ ਹਿੱਤ ਲੈ ਕੇ ਅੱਗੇ ਵਧਿਆ ਜਾਂਦਾ। ਇਹ ਕਾਰੋਬਾਰੀ ਹਿੱਤ ਹੋਰ ਕਿਹੜੇ ਪਾਸੇ ਲੈ ਕੇ ਜਾਣਗੇ, ਕਿਹੜੀ ਦਿਸ਼ਾ 'ਚ ਹੋਰ ਨਵੇਂ-ਨਵੇਂ ਡਰਾਮੇ ਹੋਣਗੇ। ਚਾਰ ਸਾਲ ਪਏ ਨੇ, ਜ਼ਰੂਰ ਇਹ ਡਰਾਮੇ ਐਂਟਰਟੇਨ ਜ਼ਰੂਰ ਕਰ ਰਹੇ ਨੇ ਲੋਕਾਂ ਦਾ, ਫਿਲਮਾਂ ਦੇ ਨਾਲੋਂ। ਬਾਲੀਵੁੱਡ ਜਾਂ ਹਾਲੀਵੁੱਡ ਦੀਆਂ ਲੋਕਾਂ ਨੇ ਫਿਲਮਾਂ ਦੇਖਣੀਆਂ ਛੱਡ ਦੇਣੀਆਂ ਜਦ ਤੱਕ ਡੋਨਲਡ ਟਰੰਪ ਆਪਣੇ ਇਹ ਡਰਾਮੇ ਲਗਾਤਾਰ ਕਰਦੇ ਜਾ ਰਹੇ ਨੇ। ਹਾਲਾਂਕਿ ਡੋਨਲਡ ਟਰੰਪ ਦੇ ਇਹਨਾਂ ਡਰਾਮਿਆਂ ਦਾ ਇੱਕ ਦੂਸਰਾ ਪੱਖ ਵੀ ਹੈ। ਇਸ ਨਾਲ ਕਿਤੇ ਨਾ ਕਿਤੇ America ਦੀ ਇਕਨੋਮੀ 'ਚ ਇੱਕ ਉਮੀਦ ਹੁੰਦੀ ਹੈ ਕਿ ਰਾਈਜ਼ ਹੋਏਗਾ, ਪਰ ਮਨੁੱਖੀ ਕਦਰਾਂ ਕੀਮਤਾਂ ਨੇ ਜਿਹੜੀਆਂ ਉਹ ਜ਼ਰੂਰ ਕਿਤੇ ਨਾ ਕਿਤੇ ਉਹ ਰੌਂਦੀਆਂ ਜਾ ਰਹੀਆਂ ਨੇ। ਤੁਹਾਡਾ ਕੀ ਕਹਿਣਾ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ ਆਪਣੀ ਰਾਏ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਟੇਕ ਕੇਅਰ।